ਪੰਜਾਬੀ ਨੌਜਵਾਨ ਦੀ ਅਮਰੀਕਾ ਚਹਾਟ ਟੈਕ ਨਾਲ ਹੋਈ ਮੌਤ ਫਰਵਰੀ ਮਹੀਨੇ ਚ ਹੋਣਾ ਸੀ ਵਿਹ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਬਿਤਾਣੇ ਦੱਸੇ ਸਾਰੀ ਗੱਲ ਜਿਲਾ ਗਰਤਾਸਪੁਰ ਅਤੇ ਫਤਿਹਗੜ੍ਹ ਝੂੜੀਆਂ ਟੇਰਾਪਾ ਨਾਨਕ ਰੋੜ ਉਪਰਸਥਿਤ ਪਿੰਡ ਅਲਾਲ ਵਾਲਾ ਦੇ ਰਹਿਮ ਵਾਲੇ ਨੌਜਵਾਨ ਅਜੀਪਾਲ ਸਿੰਘ ਗਿੱਲ ਪੁੱਤਰ ਭਰੋਕਾਰ ਸਿੰਘ ਜੋਗੀ 8 ਸਾਲ ਪਹਿਲਾਂ ਅਮਰੀਕਾ ਵਿਖੇ ਗਿਆ ਸੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਜਾਂਦੀ ਤੁਕਤਾਈ ਖਬਰ ਸ਼ਾਮ ਨੇ ਆਈ ਹੈ ਪਿਛੇ ਪਰਵਾਰ ਦਾ ਰੂ ਰੂ ਕੀ ਬੁਰਾ ਹਾਲ ਹੈ ਮਰਤਕ ਅਜੀਪਾਲ ਸਿੰਘ ਗਿੱਲ ਦੇ ਪਿਤਾ ਪਰਵਕਰ ਸਿੰਘ ਗਿੱਲ ਜੋ ਕਿ ਬਾਵਰ ਕੰਪਨੀ ਪਿਛਲੀ ਪੋਰਟ ਵਿੱਚ ਤੋਂ ਐਸ.ਟੀ.ਯੂ ਹਨ ਨੇ ਦੁਖੀ ਕਰਦੇ ਨਾਲ ਦੱਸਿਆ ਕਿ ਉਹਨਾਂ ਦਾ ਬੇਟਾ ਅਜੀਪਾਲ ਸਿੰਘ ਗਿੱਲ 8 ਸਾਲ ਪਹਿਲਾਂ ਵਰਕ ਪਰਮਿਟ ਉੱਪਰ ਆਰਗਨ ਸਟੇਟ ਪੋਰਟਲੈਂਡ ਸਿਟੀ ਅਮਰੀਕਾ ਗਿਆ ਸੀ ਜਿੱਥੇ ਉਸ ਨੇ ਸਖਤ ਮਿਹਨਤ ਕਰਦਿਆਂ ਆਪਣਾ ਕਾਰੋਬਾਰ ਸ਼ੁਰੂ ਕੀਤਾ ਤੇ ਹੁਣ ਉਸ ਦਾ ਉੱਥੇ ਆਪਣਾ ਹੀ ਮੌਜਿਓ ਅਤੇ ਵੈਲ ਸੈਟਲ ਸੀ ਅਜੀਪਾਲ ਸਿੰਘ ਗਿੱਲ ਦੇ ਪਿਤਾ ਪਰਵਕਰ ਸਿੰਘ ਅਤੇ ਉਸਦੇ ਫੁੱਫੜ ਨੇ ਅਗੇ ਕਿਹਾ ਸ਼ਾਕ ਕੇ ਉਹਨਾਂ ਦੇ ਬੇਟੇ ਦਾ ਫਰਵਰੀ ਮਹੀਨੇ ਵਿਆਹ ਤੈ ਸੀ ਅਤੇ ਉਹਨ ਉਸਨੇ ਆਪਣੇ ਵਿਆਹ ਉੱਪਰ ਜਨਵਰੀ ਮਹੀਨੇ ਵਾਪਸ ਭਾਰਤ ਆਉਣਾ ਸੀ ਉਹਨਾਂ ਦੱਸਿਆ ਕਿ ਉਹਨਾਂ ਦਾ ਬੇਟਾ ਜਦ ਰਾਤ ਨੂੰ ਹਰ ਰੋਜ਼ ਦੀ ਤਰ੍ਹਾਂ ਸੁੱਤਾ ਸੀ ਤਾਂ ਜਦ ਉਸ ਦਾ ਦੋਸਤ ਸਵੇਰੀ ਤੜਕਸਾਰ ਉਠਿਆ ਤਾਂ ਉਸਨੇ ਉਸ ਦੇ ਸਰੀਰ ਵਿੱਚ ਜਦ ਕੋਈ ਹਰਕਤ ਨਹੀਂ ਦੇਖੀ ਤਾਂ ਉਸਨੇ ਉਠਾਉਣ ਦੀ ਕੋਸ਼ਿਸ਼ ਕੀਤੀ ਤਾਂ ਦੇਖਿਆ ਕਿ ਅਜੀਪਾਲ ਸਿੰਘ ਬੇਹੋਸ਼ੀ ਦੀ ਹਾਲਤ ਵਿੱਚ ਪਿਆ ਹ ਤਾਂ ਉਹਨਾਂ ਨੇ ਤੁਰੰਤ ਪੁਲਿਸ ਅਤੇ ਡਾਕਟਰਾਂ ਨੂੰ ਬੁਲਾਇਆ ਤਾਂ ਉਹਨਾਂ ਨੇ ਉੱਥੇ ਉਸ ਨੂੰ ਟ੍ਰੀਟਮੈਂਟ ਦੇਣ ਦੀ ਕੋਸ਼ਿਸ਼ ਕੀਤੀ ਪਰ ਅਜੀਪਾਲ ਸਿੰਘ ਗਿਲ ਦੀ ਮੌਤ ਹੋ ਚੁੱਕੀ ਸੀ। ਉਹਨਾਂ ਦੱਸਿਆ ਕਿ ਉਹਨਾਂ ਦੇ ਦੋਸਤਾਂ ਨੇ ਉਸ ਦੀ ਮੌਤ ਦਾ ਫੋਨ ਉਸ ਦੀ ਕੈਨੇਡਾ ਰਹਿਦੀ ਭੈਣ ਨੂੰ ਕੀਤਾ ਤੇ ਭੈਣ ਵੱਲੋਂ ਉਹਨਾਂ ਨੂੰ ਇੱਥੇ ਭਾਰਤ ਜਾਣਕਾਰੀ ਦਿੱਤੀ ਗਈ। ਉਸ ਉਹਨਾਂ ਦੇ ਪਿਤਾ ਨੇ ਤੇ ਰਿਸ਼ਤੇਦਾਰਾਂ ਨੇ ਰੋਦੇ ਹੋਏ ਦੱਸਿਆ ਕਿ ਉਹਨਾਂ ਦਾ ਸਾਰਾ ਕੁਝ ਤਬਾਹ ਹੋ ਗਿਆ ਹੈ ਅਤੇ ਹੁਣ ਉਹਨਾਂ ਨੂੰ ਕੁਝ ਸੋਚ ਨਹੀਂ ਰਿਹਾ। 8 ਸਾਲ ਪਹਿਲਾਂ ਰੋਜੀ ਰੋਟੀ ਕਮਾਉਣ ਲਈ ਜ਼ਿਲ੍ਹਾ ਕਰਤਾਰਪੁਰ ਦੇ ਅਧੀਨ ਪੈਂਦੇ ਪਿੰਡ ਲਾਲਵਾਲਾ ਕਿਉਂਕਿ ਥਾਣਾ ਡੇਰਾ ਬਾਬਾ ਨਾਨਕ ਤੇ ਅਧੀਨ ਹੈ ਅਤੇ ਫਤਿਹਗੜ ਚੂੜੀਆਂ ਤੋਂ ਜਾਂ ਡੇਰਾ ਬਾਬਾ ਨਾਨਕ ਚਾਈ ਤੇ ਮਲੇਵਾਲ ਪੁੱਲ ਤੋਂ ਆਪਾਂ ਚਤ ਮੁਰਤਿਆਂ ਤੇ ਪਿੰਡ ਲਾਲਵਾਲਾ ਤੋਂ ਦਾ ਨੌਜਵਾਨ ਅਜੀਪਾਲ ਸਿੰਘ ਅਮਰੀਕਾ ਆਰਗਨ ਸਟੇਟ ਪੋਰਟਲੈਂਡ ਸਿਟੀ ਵਿਖੇ ਜਾਂਦਾ ਹੈ ਅਤੇ ਉੱਥੇ ਸਖਤ ਮਿਹਨਤ ਕਰਦਾ ਤੇ 8 ਸਾਲ ਵਿੱਚ ਉੱਥੇ ਸਿਟੀਜ਼ਨ ਵੀ ਹੋ ਜਾਂਦਾ ਆਪਣਾ ਮੌਲ ਵੀ ਆਪਣਾ ਕਾਰੋਬਾਰ ਉਸ ਦਾ ਸੋਨਾ ਕਾਰੋਬਾਰ ਉੱਥੇ ਹੁੰਦਾ ਬਾਦ ਵਿੱਚ ਉਸਦੀ ਇੰਨੀ ਕਿ ਪੋਜੀਸ਼ਨ ਵਧੀਆ ਹੋਈ ਸੀ ਕਿ ਉਸਨੇ ਉੱਥੇ ਆਪਣੇ EMPLOYEES ਵੀ ਰੱਖ ਲੈਂਦਾ ਦੋ ਦਿਨ ਪਹਿਲਾਂ ਜਦ ਉਹ ਆਪਣੇ ਘਰ ਵਿੱਚ ਸੌਂਦਾ ਤੇ ਜਦ अर्ਲੀ ਮਾਰਨਿੰਗ 4 ਵਜੇ ਉਸਦੇ ਸਾਥੀ ਦੇਖਦੇ ਕਿ ਉਹਦੇ ਸਰੀਰ ਵਿੱਚ ਹਰਕਤ ਨਹੀਂ ਹੈ ਤਾਂ ਉਸਨੂੰ ਉਠਾਉਣ ਦੀ ਕੋਸ਼ਿਸ਼ ਕਰਦੇ ਤਾਂ ਉਹ ਉੱਠਦਾ ਨਹੀਂ ਆ ਉੱਥੇ ਬਾਅਦ ਵਿੱਚ ਪਰਿਵਾਰ ਨੂੰ ਦੱਸਿਆ ਜਾਂਦਾ ਕਿ ਅਜੀਪਾਲ ਸਿੰਘ ਦੀ ਮੌਤ ਹੋ ਗਈ ਪਿਛੇ ਪਰਿਵਾਰ ਦਾ ਰੋ ਰੋ ਕੇ ਬੁਰਾ ਪਰਿਵਾਰ ਦੇ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਆਪਾਂ ਇਸ ਵਾਲੇ ਮੌਜੂਦ ਆ ਪਿੰਡ ਲਾਲਵਾਲਾ ਵਿਖੇ ਉਹਨਾਂ ਦੇ ਪਿਤਾ ਪਰੋਕਾਰ ਸਿੰਘ ਉਹ ਰਿਸ਼ਤੇਦਾਰੀ تھے ਦੁੱਖਤੀ ਕੜੀ ਜਿਵੇਂ ਉਹਨਾਂ ਦਾ ਰੋਕੇਪੁਰਾ ਹਾਲ ਸਦਮੇ ਵਿੱਚ ਨੇ ਗੱਲਬਾਤ ਕਰਦੇ ਪੁੱਤ ਦਾ ਬੇਟਾ ਮੜੀ ਗੱਲ ਹੋਈ ਉਹ ਜਮਾ ਵਿੱਚ ਠੀਕ ਨਾਮ ਆ ਪਈ ਤਾਂ ਸਾਡੀ ਇਹ ਸਮਝ ਲਓ ਕਿ ਰਾਤ ਨੂੰ ਸ਼ਾਮ ਦੇ ਟਾਈਮ 9 ਵਜੇ ਨਾਲੇ ਆਪਣੇ ਘਰ ਆਏ ਆ ਹਾਂਜੀ ਚਾਰ ਜਣੇ ਸੀਗੇ ਜਿਹੜੇ ਇੱਕ ਕਮਰੇ ਦੇ ਵਿੱਚ ਰਹਿੰਦੇ ਸੀ ਕਾਨ ਕੇ ਰੋਜ਼ਚਾਨਾ ਦੀ ਤਰ੍ਹਾਂ ਇਹਨਾਂ ਨੇ ਆਪਣਾ ਖਾਦਾਇਆ ਰਾਤ ਆਪਣੇ ਦਿਨ ਰ ਕੀਤਾ ਆ ਕਰਕੇ ਤੇ ਕੋਈ ਕਰੀਬ 11 ਵਜੇ ਦੇ ਨਾਲੇ ਮਤਲਬ ਸੁੱਤੇ ਨੇ 12 ਵਜੇ ਤੱਕ 11 ਵਜੇ ਤੱਕ ਸਾਡਾ ਬੱਚਾ ਵੈਸੇ ਵੀ ਆਨਲਾਈਨ ਸੀਗਾ ਹੈ ਤੇ ਉਹਨਾਂ ਦੇ ਦੱਸਣ ਮੁਤਾਬਕ ਆ ਕਿ 12 ਵਜੇ ਦੇ ਨਾਲ ਆਪਾਂ ਸੁੱਤੇ ਉਹ ਤੋਂ ਬਾਅਦ ਸੌਂ ਗਏ ਨੇ 4 ਵਜੇ ਦੇ ਕਰੀਬ ਉਹਨਾਂ ਦੇ ਵਿੱਚੋਂ ਇੱਕ ਬੇਟਾ ਜਿਹੜਾ ਹੈ ਉਹ ਬਾਥਰੂਮ ਵਾਸਤੇ ਉੱਠਿਆ ਆ ਜਦੋਂ ਉਠਿਆ ਤੇ ਉਦੋਂ ਨੇ ਵੇਖਿਆ ਕਿ ਇਹ ਸਾਡਾ ਬੇਟਾ ਅਜੀਪਾਲ ਇਹਦੀ ਬਾਹ ਜਿਹੜੀ ਹੈ ਇਸ ਤਰ੍ਹਾਂ ਥੱਲੇ ਲੰਕੀ ਆ ਤੇ ਉਹਨੇ ਉਹਨੂੰ ਬਾਹ ਚੁੱਕ ਕੇ ਤੇ ਜਦੋਂ ਉੱਤੇ ਰੱਖੀ ਆ ਉਹਨੂੰ ਸ਼ੱਕ ਪਿਆ ਕਿ ਬਾਹ ਦੀ ਹਰਕਤ ਨਹੀਂ ਕੋਈ ਵੀ ਹੈ ਫਿਰ ਉਹਨੇ ਮਤਲਬ ਇਹਨੂੰ ਹਿਲਾਇਆ ਹਿਲਾ ਕੇ ਇਹਨੂੰ ਆਵਾਜ਼ਾਂ ਮਾਰੀਆਂ ਨੇ ਅੱਗੋਂ ਨਾ ਕੋਈ ਆਵਾਜ਼ ਆਈ ਹੈ ਤੇ ਨਾ ਇਹਦਾ ਸਰੀਰ ਹੀ ਕੋਈ ਕਿਸੇ ਨੇ ਹਰਕਤ ਕੀਤੀ ਫਿਰ ਉਹਨੇ ਦੂਜੇ ਮੁੰਡਿਆਂ ਨੂੰ ਵੀ ਠਾ ਕੇ ਦੱਸਿਆ ਵੀ ਅਜੀਪਾਲ ਬਾਚ ਨਹੀਂ ਦੇ ਰਿਹਾ ਪਤਾ ਨਹੀਂ ਕੀ ਗੱਲ ਹੈ ਉਸ ਤੋਂ ਬਾਅਦ ਉਹਨਾਂ ਨੇ ਫੇਰ ਪੁਲਿਸ ਨੂੰ ਜਿਹੜੀ ਰਿਪੋਰਟ ਕੀਤੀ ਹੈ ਤੇ ਕੋਈ 12 ਮਿੰਟ ਦੇ ਵਿੱਚ ਦੱਸਦੇ ਆ ਕਿ ਸਾਰੀ ਟੀਮ ਜਿਹੜੀ ਆ ਉਹ ਉਹਨਾਂ ਦੀ ਮੈਡੀਕਲ ਟੀਮ ਉਸ ਟਾਈਮ ਤੇ ਪਹੁੰਚ ਗਈ ਆ ਉਹਨਾਂ ਨੇ ਮਤਲਬ ਉਹਨਾਂ ਨੂੰ ਜੋ ਵੀ ਮੁੱਢਲੀ ਸੈਟਅਪ ਦੀ ਆ ਟ੍ਰੀਟਮੈਂਟ ਸਾਰਾ ਜੋ ਵੀ ਉਹਨਾਂ ਨੇ 1.5 ਘੰਟਾ ਲਾ ਕੇ ਪੂਰਾ ਕੀਤਾ ਲੇਕਿਨ ਉਹ ਬਾਅਦ ਦੇ ਵਿੱਚ ਉਹਨਾਂ ਨੇ ਇਸ ਚੀਜ਼ ਦਾ ਜਵਾਬ ਦਿੱਤਾ ਕਿ ਨਹੀਂ ਇਹ ਬੇਟੇ ਦੀ ਸਾਇਲੈਂਟ ਅਟੈਕ ਕਰਕੇ ਜਿਹੜੀ ਉਹ ਡੈਥ ਹੋ ਚੁੱਕੀ ਆ ਕਿਹੜੇ ਸ਼ਹਿਰ ਚ ਸੀਗਾ ਇਹ ਇਹ ਬੇਟਾ ਪੋਰਟਲੈਂਡ ਸ਼ਹਿਰ ਹੈ ਓਰੀਗਨ ਡਿਸਟ੍ਰਿਕਟ ਹੈ ਅਮਰੀਕਾ ਦਾ ਜਿੱਥੇ ਸੀਗਾ ਕੋਈ ਕਰੀਬ ਇਹਨੂੰ 8 ਕ ਸਾਲ ਆ 18 ਸਾਲ ਜਾਂ ਗਿਆ ਤੇ ਸੀ ਹੁਣੇ ਉੱਥੋਂ ਦਾ ਇਹਨੂੰ ਸਿਟੀਜਨਸ਼ਿਪ ਮਿਲ ਚੁੱਕੀ ਹੈ ਵੈਲ ਸੈਟਲ ਸੀਗਾ ਕਾਰੋਬਾਰ ਬਹੁਤ ਵਧੀਆ ਸੀ ਸੰਦੀ ਬੱਚਾ ਬਹੁਤ ਹੀ ਹੁਣ ਹਰ ਬੱਚਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਿਹੜਾ ਉਹ ਨਸ਼ਾ ਜਾਂ ਕੋਈ ਉਹਦੀ ਚੀਜ਼ ਨਹੀਂ ਕਰਦਾ شادی ਹੋਈ ਸ਼ਾਦੀ ਇਹਨਾਂ ਦੀ ਮੰਗਣੀ ਆ ਜਿਹੜੀ ਪਿਛਲੀ ਫਰਵਰੀ ਆ ਇਹਦੇ ਵਿੱਚ ਮੰਗਣੀ ਕੀਤੀ ਸੀ ਪੈਰਕਾਂ ਦੀ ਜਿਹੜੀ ਹੁਣ ਫਰਵਰੀ ਦੇ ਵਿੱਚ ਇਹਦਾ 4 ਤਰੀਕ ਦਾ ਸਗਨ ਸੀਗਾ ਤੇ 6 ਤਰੀਕ ਨੂੰ ਬਰਾਤ ਹੀ ਉਹਦੀਆਂ ਤਿਆਰੀਆਂ ਜਿਹੜੀਆਂ ਸਾਡੇ ਵੱਲੋਂ ਕੀਤੀਆਂ ਜਾ ਰਹੀਆਂ ਸੀ ਪਰ ਰੱਬ ਨੂੰ ਕੁਝ ਕੀ ਮਨਜ਼ੂਰੀ ਉਹਦਾ ਕੋਈ ਪਾਣਾ ਮੰਨਣਾ ਪੈਣਾ ਹਾਂਜੀ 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 ਫਤਲੋ ਡੈੱਡ ਬਾਡੀ ਵਾਸਤੇ ਕਿਉਂਕਿ ਉੱਥੇ ਸਾਡੇ ਜਿਹੜੇ ਆ ਪੁਰਾਣੇ ਰਿਸ਼ਤੇਦਾਰੀ ਬਹੁਤ ਉੱਥੇ ਨੇ ਇਸ ਟਾਈਮ ਉਹਨਾਂ ਦੇ ਕੋਲ ਉੱਥੇ ਪਹਿਲਾਂ ਤਾਂ ਕਹਿੰਦੇ ਸੀ ਵੀ ਥੋੜਾ ਟਾਈਮ ਲੱਗੂਗਾ ਕੋਈ 1 ਮਹੀਨਾ ਵੀ ਲੱਗ ਸਕਦਾ ਲੇਕਿਨ ਹੁਣ ਉਹਨਾਂ ਦੀ ਅਪਰੋਚ ਕਰਨ ਤੇ ਉਹਨਾਂ ਨੇ ਆਖਿਆ ਕਿ 1 ਹਫਤੇ ਤੱਕ ਯਾਨੀ ਕਿ ਸ਼ੁੱਕਰਵਾਰ ਦਾ ਉਹਨਾਂ ਨੇ ਆਖਿਆ ਸ਼ੁੱਕਰਵਾਰ ਦੇ ਦੇਵਾਂਗੇ ਡੈਡ ਬਾਡੀ ਹੋ ਸਕਦਾ ਹੈ ਅਤਵਾ ਸਾਡੇ ਕੋਲ ਉਹ ਪਹੁੰਚ ਜਾਵੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗੇ ਕਿਸ ਤਰ੍ਹਾਂ ਬਿਲਾ ਕੇ ਇਸ ਤਰ੍ਹਾਂ ਹੋ ਜੇ ਬੰਦਾ ਸੁਨਾਤ ਮੈਂ ਤੇ ਡਿਊਟੀ ਤੋਂ ਜਦੋਂ ਘਰ ਆਇਆ ਤੇ ਬੇਟੀ ਦਾ ਫੋਨ ਆਇਆ ਤੇ ਬੇਟੀ ਵੀ ਕੈਨੇਡਾ ਰਹਿੰਦੀ ਆ ਤੇ ਹੁਣ ਜਦੋਂ ਆਇਆ ਤੇ ਉਹ ਕੋਈ ਗੱਲ ਨਹੀਂ ਸੀ ਹੋਣ ਦੀ ਫਿਰ ਮੈਨੂੰ ਬਾਰ-ਬਾਰ ਪੁੱਛਿਆ ਕਿ ਮਤਲਬ ਕੀ ਗੱਲ ਆ ਤੂੰ ਮਤਲਬ ਗੱਲ ਕਿਉਂ ਨਹੀਂ ਕਰਦੀ ਫਿਰ ਉਹਨੇ ਦੱਸਿਆ ਕਿ ਮਤਲਬ ਜਿਹੜਾ ਸਾਡਾ ਮੇਰਾ ਜੀਰ ਅਜੇ ਕਾਲਿਆ ਉਹ ਨਹੀਂ ਠੀਕ ਮੈਨੂੰ ਉਹਨੇ ਦੱਸਿਆ ਉਹਨੂੰ ਸੱਟ ਲੱਗੀ ਆ ਇਹ ਮੇਰੇ ਕੋਲ ਥੋੜਾ ਜਿਹਾ ਪਿੰਨੋ ਉਹ ਤੋਂ ਬਾਅਦ ਉਹਨੇ ਫੋਨ ਕੱਟ ਦਿੱਤਾ ਫਿਰ ਮੇਰਾ ਵੱਡਾ ਬ੍ਰਦਰ ਜਿਹੜਾ ਕਿ ਨਾਲ ਹੀ ਮੇਰੇ ਦੂਸਰੇ ਘਰ ਵਿੱਚ ਰਹਿੰਦਾ ਉਹ ਉਧਰੋਂ ਰੋਂਦੇ ਆਉਂਦੇ ਆ ਮੈਂ ਉਸਕੇ ਬਾਰ ਬਾਰ ਉਹਨਾਂ ਨੂੰ ਕੋਈ ਤਾਂ ਵੀ ਕੀ ਹੋਇਆ ਕੀ ਹੋਇਆ ਸੇਰ ਬਣਾਉਣਾ ਦੱਸਿਆ ਉਹਨਾਂ ਨੇ ਕਿ ਅਜੀਪਾਲ ਨੂੰ ਟੈਕ ਹੋ ਗਿਆ ਅਜੀਪਾਲ ਦੀ ਡੈਥ ਹੋ ਚੁੱਕੀ ਹੈ ਜੀ ਲੱਗਦਾ ਸੀ ਅਜੀਪਾਲ ਦਾ ਅੱਜ ਸਾਲ ਮੇਰਾ ਮਤਲਬ ਸਾਢੇ ਦਸ ਲੜਕਾ ਭਤੀਜਾ ਹੀ ਹੋਇਆ ਆਪਣਾ ਤੇ ਕੋਈ 8 ਸਾਲ ਪਹਿਲਾਂ ਮੇਰੇ ਬੇਟੇ ਦੇ ਨਾਲ ਇਹ ਦੋ ਇਕੱਠੇ ਗਏ ਹੈ ਯੂ ਐਸ ਐ ਕੁੱਟੇ ਗਏ ਸੀ ਬੜਾ ਵਧੀਆ ਇਹਨਾਂ ਦਾ ਉੱਥੇ ਆਪਸ ਵਿੱਚ ਕਾਰੋਬਾਰ ਚੱਲ ਰਿਹਾ ਸੀ ਠੀਕ ਸੀ ਬਹੁਤ ਵਧੀਆ ਆ ਬੀਤੀ 26 27 ਤਰੀਕ ਨੂੰ ਰਾਤ ਨੂੰ ਇਕੱਠੇ ਯਾਰ ਦੋਸਤ ਚਾਰ-ਜਾਣੇ ਬੈਠੇ ਰੋਟੀ ਪਾਣੀ ਖਾਧਾ ਨਾ ਉਸਨੇ ਰੋਟੀ ਪਾਣੀ ਖਾਣ ਤੋਂ ਬਾਅਦ ਇਹ ਟੈਲੀਫੋਨ ਤੇ ਗੱਲ ਕਰਦਾ ਕਰਦਾ ਸੋਫੇ ਤੇ ਲੰਮੇ ਪੈਣ ਲੱਗਾ ਤੇ ਯਾਰਾਂ ਦੋਸਤਾਂ ਨੇ ਕਿਹਾ ਵੀ ਨੀਂਦ ਆਉਂਦੀ ਹੈ ਸਵੇਰੇ ਫੇਰ ਉੱਠਣਾ ਤੇ ਚਲੋ ਸੋਨੇ ਆਪਾਂ ਇਹਨੂੰ ਬਜਾਏ ਥੌਣ ਦੀ ਹੁੰਦੇ ਵੀ ਨੀਂਦ ਨਾ ਖਰਾਬੇ ਚਲੋ ਦੋ ਜਣ ਫੜ ਕੇ ਚੁੱਕ ਕੇ ਬੈੱਡ ਤੇ ਪਾਤਾ ਉੜ ਕੇ ਆਂਦੇ ਚੱਲ ਆਪਾਂ ਵੀ ਸੌ ਜੀਏ ਸਾਰੇ ਆਪਾਂ ਸੁੱਖ ਤੇ ਉੱਠ ਕੇ ਆਪਣੇ ਕਾਰੋਬਾਰ ਤੇ ਜਾਣਾ ਤੇ ਉਹ ਵੀ ਸੌਂ ਗਏ ਕੋ 3-4 ਵਜੇ ਦੇ ਕਰੀਬ ਇੱਕ ਦੋਸਤ ਬਾਥਰੂਮ ਜਾਣ ਵਾਸਤੇ ਉੱਠਿਆ ਤੇ ਉੱਠ ਕੇ ਉਹਨੇ ਵੇਖਿਆ ਵੀ ਅਜੇ ਪਾਲ ਸਿੰਘ ਦੀ ਬਾਹ ਜਿਹੜੀ ਨਾ ਥਾਂ ਲਮਕੀ ਹੈ ਬੈੱਡ ਤੋਂ ਤੇ ਉਹਨੇ ਸੋਚਿਆ ਵੀ ਇਹਨੂੰ ਮੈਂ ਬਾਹ ਨੂੰ ਤਾਂ ਕਰਾਂ ਤੇ ਉਹ ਜਦੋਂ ਤਾਂ ਕਰਦਾ ਖੇਠਾ ਉਹਨੇ ਕੀਤਾ ਤੇ ਉਹਨੂੰ ਖੇਲ ਜੁਲ ਮਜੂਸ ਨਹੀਂ ਹੋਈ ਉਹਨੇ ਫਿਰ ਉਹਨੂੰ ਹਲਾਇਆ ਹਲੋਇਆ ਕਿ ਅਜੇ ਪਾਲ ਉੱਠ ਅਜੇ ਪਾਲ ਉੱਠ ਪਰ ਅਜੇ ਪਾਲ ਨੇ ਬਾਜ ਦਿੱਤੀ ਫਿਰ ਇਹਨਾਂ ਨਾਲ ਦੂਸਰੇ ਜਿਹੜੇ ਦੋਸਤ ਸੀ ਨਾਲ ਸੀ ਉਹਨਾਂ ਨੂੰ ਠਾਇਆ ਉਹਨਾਂ ਵੀ ਉੱਠ ਕੇ ਵਾਜਾਂ ਵਜਾਂ ਮਾਰੀਆਂ ਪਰ ਉਹ ਕੋ ਨਹੀਂ ਬਾਜ ਦਿੱਤੀ ਫਿਰ ਉਹਨਾਂ ਨੇ ਹਲਾ ਲੋ ਕੇ ਫਿਰ ਨਹੀਂ ਚਲ ਬਣੀ ਫਿਰ ਉਹਨਾਂ ਪੁਲਿਸ ਨੂੰ ਫੋਨ ਕੀਤਾ ਉਹਨਾਂ ਕਹੇ ਵੀ ਤੁਸੀਂ ਇਹਨੂੰ ਥੋੜੀ ਮੁੱਢਲੀ ਸਹਾਇਤਾ ਦਿਓ ਮਤਲਬ ਇਹ ਪੰਪਿੰਗ ਪੰਪਿੰਗ ਕਰੋ ਤੇ ਅਸੀਂ ਮਤਲਬ ਮੈਡੀਕਲ ਟੀਮ ਲੈ ਕੇ ਨਾਲ ਆ ਰਹੇ ਤੋਂ 15-20 ਮਿੰਟ ਬਾਅਦ ਪੁਲਿਸ ਆ ਗਈ ਨਾਲ ਆਪਣੀ ਐਮਬੂਲੈਂਸ ਲੈ ਕੇ ਨਾਲ ਆ ਗਈ ਤੇ ਇਹਨਾਂ ਨੂੰ ਸਾਰਿਆਂ ਨੂੰ ਬਾਹਰ ਕੱਢਤਾ ਤੇ ਉਹਨਾਂ ਅੰਦਰ ਆਪਣੀ ਕੁੰਡੀ ਲਾ ਕੇ ਆਪਣੀ ਟ੍ਰੀਟਮੈਂਟ ਸ਼ੁਰੂ ਕਰ ਦਿੱਤੀ ਪਰ ਉਹਨਾਂ ਨੇ ਜੋ ਵੀ ਉਹਨਾਂ ਦਾ ਪ੍ਰੋਸੈਸ ਹੁੰਦਾ ਨਾ ਜਿੱਦਾਂ ਬੀਲੀ ਦੇ ਸ਼ੋਰਟ ਲਾਏ ਡਾ ਨੱਕ ਰਹੀ ਪਾਈਪਾਈ ਜਾਂ ਗਲੇ ਰਹੀ ਪਾਈਪ ਆ ਕੇ ਉਹਨਾਂ ਪੂਰਾ ਆਪਣਾ ਜਿਹੜਾ ਐਗਜ਼ਾਮ ਜਿੱਤਾ ਕਰਦੇ ਹੋ ਕੀਤਾ ਨਾ ਤੇ ਫਰਸਟ ਏਡ ਪੂਰੀ ਦਿੱਤੀ ਉਹਨਾਂ ਨਾਲ ਉਹਨਾਂ ਲੋ ਕੋਈ ਨਹੀਂ ਮਤਲਬ ਕੋਈ ਕੋਤਾਈ ਵਰਤੀ ਕਿ ਉਹਨਾਂ ਪੂਰਾ ਖਿਆਲ ਰੱਖਿਆ 1.5 2 ਘੰਟੇ ਬਾਅਦ ਜਦੋਂ ਉਹ ਬਾਹਰ ਆਏ ਤੇ ਉਹਨਾਂ ਨੇ ਇਹੋ ਕਿਹਾ ਵੀ ਸੌਰੀ ਇਹਦੀ ਐਕਸਪਾਇਰ ਹੋ ਚੁੱਕਾ ਹੈ ਮਤਲਬ ਇਹਦਾ ਮਤਲਬ ਉਹ ਪੁੱਛਿਆ ਵੀ ਇਹਦਾ ਕਾਰਨ ਕੀ ਬਣਿਆ ਕੀ ਉਹਨਾਂ ਨੇ ਕਿਹਾ ਵੀ ਇਹ ਸਾਈਲੈਂਟ ਅਟੈਕ ਆਇਆ ਬਾਕੀ ਜੋ ਉਹਨਾਂ ਦਾ ਪ੍ਰੋਸੈਸ ਹੈ ਉਹਦੇ ਹਿਸਾਬ ਨਾਲ ਕੀ ਉਹਨਾਂ ਦੀ ਰਿਪੋਰਟਾਂ ਹੁੰਦੀਆਂ ਨੇ ਉਹ ਬਾਅਦ ਦੇ ਵਿੱਚ ਮਿਲਦੀਆਂ ਤੇ ਬਾਕੀ ਸਾਨੂੰ ਤੇ ਬਹੁਤ ਬਠਾਸਾ ਦੀਆਂ ਕੁਝ ਉਹ ਗੱਲ ਕਹਿਣ ਵਾਲੀ ਨੇ ਤੇ ਅਕੇ ਉਹਨੂੰ ਤਾਂ ਪਤਾ ਨਹੀਂ だっ ਤੇ ਇਕੱਠੇ ਅਮਰੀਕਾ ਆਂਦੇ ਇਕੱਠੇ ਗਏ ਸੀ ਕੋਈ 8 ਸਾਲ ਪਹਿਲਾਂ 16 ਚ ਗਏ 2016 ਚ ਤੇ ਔਰੀਡਨ ਸਟੇਟ ਆ ਆਪਣਾ ਯੂ ਐਸ ਏ ਵਿੱਚ ਉਥੇ ਪੋਰਟ ਅਨੀਵਰਸਿਟੀ ਚ ਰਹਿ ਰਹੇ ਅਸੀਂ ਤੇ ਉਹਨੂੰ ਬੇਟੇ ਨੂੰ ਵੀ ਜਦੋਂ ਉਹ ਇਹ ਤੋਂ ਲੱਗ ਰਹਿ ਰਿਹਾ ਹੈ ਉਹਨੂੰ ਜਦੋਂ ਇਹਦੇ ਦੋਸਤ ਨੇ ਕਿਸੇ ਨੇ ਫੋਨ ਕੀਤਾ ਵੀ ਇਦਾਂ ਕੋਈ ਪ੍ਰੋਬਲਮ ਆ ਗਈ ਆ ਉਹ ਅਲੱਗ ਅਲੱਗ ਸੀ ਫਿਰ ਉਹ ਜਦੋਂ ਆਇਆ ਤੇ ਉਹਨੇ ਮੈਨੂੰ ਫੋਨ ਕੀਤਾ ਇਦਾਂ ਗੱਲ ਉਹ ਤਾਂ ਗੱਲ ਨਹੀਂ ਹੋ ਰਹੀ ਫਿਰ ਮੈਂ ਉਹਨੂੰ ਪੁੱਛਿਆ ਮੈਂ ਵੀ ਕੀ ਗੱਲ ਬਾਤ ਹੈ ਕਿਹਾ ਵੀ ਮੈਂ ਇਹ ਅਪਾਰਟਮੈਂਟ ਦੇ ਬਾਹਰ ਜਿੱਥੇ ਰਹਿ ਰਿਹਾ ਜੇ ਪਾਲ ਸਿੰਘ ਮੈਂ ਉੱਥੇ ਪਹੁੰਚ ਗਿਆ ਉੱਥੇ ਪੁਲਿਸ ਫੋਰਸ ਬਹੁਤ ਬਹੁਤ ਹੈ ਉਹ ਅੰਦਰ ਜਾਣ ਨਹੀਂ ਦੇਣਦੇ ਤੇ ਫਿਰ ਕੋਈ ਘੰਟੇ ਬਾਅਦ ਦੇ ਘੰਟੇ ਬਾਅਦ ਫਿਰ ਇਹਨਾਂ ਨੇ ਰਿਕਵੈਸਟ ਕੀਤੀ ਕਿ ਸਾਨੂੰ ਅੰਦਰ ਜਾ ਕੇ ਦੇਖਣ ਦਿਓ ਫਿਰ ਬੇਟਾ ਤੇ ਨਾਲ ਸਾਡੇ ਹੋਰ ਸਾਡੇ ਇਹਨਾਂ ਦੇ ਗਵਾਹ ਸੀਗਾ ਕੋਈ ਮੇਰਾ ਹੈਪੀ ਸ਼ੈਦਰ ਨਾਮ ਸੀ ਉਹਦਾ ਅੰਦਰ ਦੋਵੇਂ ਜਾਣ ਸਾਨੂੰ ਦੋਨ ਜਾਣਦਾ ਬਾਕੀ ਜਿਹੜੇ ਮੁੰਡੇ ਯਾਰ ਦੋਸਤ ਬਾਹਰ ਕੋਈ 100 150 ਜਿੰਨੇ ਵੀ ਹੋ ਗਏ ਬਾਹਰ ਖੜੇ ਰਹੇ ਉਹਨਾਂ ਨੇ ਕਿਸੇ ਨੂੰ ਅੰਦਰ ਜਲੂਤ ਆ ਵੀ ਫਿਰ ਅੰਦਰ ਜਾ ਕੇ ਕੋਈ ਵੇਖਣ ਵਾਲਾ ਸਿਸਟਮ ਜਾਂ ਨਹੀਂ ਤਰਦ ਮੈਨੂੰ ਉਹਦੀ ਵੀਡੀਓ ਕਾਲ ਵੀ ਵਿਖਾਈ ਪਰ ਬਥੇਰਾ ਬੇਟਾ ਹੁੰਦਾ ਮੈਂ ਰੁਕਦਾ ਨਹੀਂ ਮੈਂ ਹੁਣ ਪੁੱਤੇ ਨੇ ਕਿੱਥੋਂ ਹਟਣਾ ਜਿੱਥੇ ਗੁਰਮਾਲ ਦੇ ਪੜਾਣ ਹੁੰਨਾ ਪੈਣਾ ਕੀ ਕਰ ਸਕਦੇ ਹਾਂ ਬਹੁਤ ਵੱਡਾ ਸਭਾ ਪਰਮਾਤਮਾ ਨੂੰ ਦੀ ਅਰਦਾਸ ਕਰਦੇ ਪਰਿਵਾਰ ਉਹ ਆਸਮਨੋਂ ਸ਼ਾਂਤੀ ਦੇਵੇ ਸਾਨੂੰ ਸਾਰਾ ਰਿਸ਼ਤਾ ਭੈਣ ਭਰਾ ਨੂੰ ਪਾਣਾ ਬੰਦਾ ਬਚਪਨ ਤੋਂ ਹੋ ਕੀ ਕਰ ਸਕਦੇ ਹੋ ਹੋਰ ਮਹਾਰਾਜ ਜਗੇ ਹੋਰ ਤਾਸ ਕਰਪੇ ਬਾਕੀ ਉਥੇ ਪ੍ਰੋਸੈਸ ਚੱਲਣ ਰਿਹਾ ਵੇਖੋ ਹੁਣ ਅੱਜ ਉਥੇ ਸੰਡੇ ਆ ਕੱਲ ਮੰਡੇ ਨੂੰ ਉਥੋਂ ਡੈਡ ਪਾਰਟੀ ਸ਼ੁਰੂ ਕੋ ਦੋ ਤਿੰਨ ਦਿਨਾਂ ਵਿੱਚ ਆ ਜਾਵੇਗੀ